ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮਣਮੱਤੇ ਨਗਰ, ਪਿੰਡ ਹਰੀਹਰ ਝੋਕ ਦੇ ਵਿੱਚ। ਮਿੱਤਰੋ, ਹਰੀਹਰ ਝੋਕ ਪਿੰਡ ਹਰਜੀਤ ਵੀਰ ਦਾ ਪਿੰਡ ਆ ਤੇ ਜਾਨਵਰ ਵੀ ਬਾਈ ਦੇ ਕੋਲੇ ਮਿੱਤਰੋ ਭਾਅ ਵਾਲੇ ਹੁੰਦੇ ਆ। ਅੱਜ ਫਿਰ ਤੁਹਾਨੂੰ ਤਿੰਨ ਜਾਨਵਰ ਬਾਈ ਦੇ ਕੋਲੇ, ਜਿਨ੍ਹਾਂ ਦੇ ਵਿੱਚੋਂ ਇੱਕ ਨੀਲੀ ਰਾਵੀ ਦਾ ਕੱਟਾ ਤੁਹਾਨੂੰ ਦਿਖਾਉਣਾ ਵਾ, ਜਿਹਦੀ ਮਾਂ ਵੀ ਬਿਲਕੁਲ ਬਾਈ ਕੋਲੇ ਖੜੀ ਆ। ਮਾਂ ਦੇ ਦਰਸ਼ਨ ਵੀ ਕਰਵਾ ਦਿੰਦੇ ਆ ਤੇ ਕੱਟਾ ਦਾ ਤੁਹਾਨੂੰ ਦਿਖਾਉਣਾ ਹੀ ਦਿਖਾਉਣਾ। ਜਦੋਂ ਕਹਿੰਦੇ ਹੁੰਦੇ ਘਰਾਣਾ ਚੰਗਾ ਹੋਵੇ ਉਦੋਂ ਟਿਕਾਣਾ ਚੰਗਾ ਕਿਉਂ ਨਾ ਬਣੇ, ਗੱਲ ਟਿਕਾਣੇ ਨਹੀਂ ਲੱਗਦੀ। ਆਜੋ ਫਿਰ ਕਰੀਏ ਪਹਿਲਾਂ ਇਹਦੇ ਤੋਂ ਸ਼ੁਰੂਆਤ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ? ਵਧੀਆ ਵੀਰ, ਕਿਰਪਾ ਜੀ।
ਚੜ੍ਹਦੀ ਕਲਾ ਚ ਆ? ਚਲੋ ਸ਼ੁਕਰ ਹੈ, ਖੁਸ਼ ਦਿਲ ਬਾਈ ਮੇਰਾ, ਸ਼ੁਕਰ। ਕਦੇ ਕਦੇ ਗੁੱਸੇ 'ਚ ਤੇ ਕਦੇ ਕਦੇ ਖੁਸ਼ ਦਿਲ। ਅੱਛਾ ਹਰਜੀਤ ਬਾਈ, ਅੱਜ ਜਾਨਵਰ ਤਿੰਨ ਆ।
ਉਹ ਕਮੈਂਟ ਕਰਕੇ ਗੁੱਸੇ 'ਚ ਕਰ ਦਿੰਦੇ ਆ ਵੀ ਭੈਣ ਨੇ ਕੀ ਕਰੇ ਬੰਦਾ, ਉਂਝ ਨਹੀਂ ਗੁੱਸਾ ਚੜਦਾ।
ਹਾਂ, ਸਹੀ ਗੱਲ ਆ ਯਾਰ, ਹਨਾ ਆਹ ਪੈਸੇ ਲਾ ਕੇ ਚੀਜ਼ ਲਾਈ ਹੁੰਦੀ ਆ, ਕਹਿ ਦੇਣਗੇ ਇੰਨੇ ਦੀ, ਹਨਾ ਬਾਈ।
ਹਾਂ,
ਚੱਲ ਕੋਈ ਨਾ, ਇਹ ਦੁਨੀਆਦਾਰੀ ਆ, ਜਿੱਤ ਨਹੀਂ ਸਕਦੇ ਇਸ ਦਾ ਬਾਬਾ ਨਾਨਕ ਖਾਲੀ ਮੁੜ ਗਿਆ ਜੀ।
ਫਿਰ ਕੀ ਯਾਰ, ਆਪਾਂ ਇਹ ਵੀ ਉਹ ਬੰਦੇ ਨੇ ਕਮੈਂਟ ਕੀਤਾ ਸੀ, ਆਪਾਂ 20 ਕਿਲੋ ਮੈਂ ਥੱਲੇ ਪਰਲੀ ਥੱਲੇ ਦੁੱਧ ਚਵਾਉਣਾ, 16-17 ਕਿਲੋ ਹੁਣ ਰੈਡੀ ਆ, ਤੇ ਰੱਖਣੀ ਵੀ ਘਰੇ ਆਪਾਂ ਚਵਾਉਣੀ ਆ ਲਾਈਵ।
ਬਸ 20 ਕਿਲੋ ਚਵਾ ਕੇ ਹੀ ਵੇਚਣੀ
ਵੈਸੇ ਉਹ ਲਾਤੀ ਆ ਗੁੱਟ ਤੇ ਆਪਾਂ ਮੈਂ, ਹਾਂ ਉਹ ਵੱਡੀ ਮੈਂ ਨਾਲ ਬੱਚਾ ਬੱਚੇ ਮਾਰਿਆ, ਕੱਟੀ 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 ਮਾਰਿਆ ਆ, ਜਿਵੇਂ ਕੱਟਾ ਮਾਰਿਆ, ਇੱਕ ਮੈਂ ਰੱਖੀ ਸੀ ਉਦੋਂ, ਹੁਣ ਉਹ ਕੱਟੀ ਮਾਰਿਆ ਰੱਖਣੀ
ਬਾ ਲਾ ਖਿਲਾਰਤੀ ਆ ਬਾਈ। ਇਹ ਕਹਿਣ ਵਾਲੇ ਜਿਹੜੇ ਕਹਿੰਦੇ ਸੀ ਨਾ ਉਦੋਂ 20 ਕਿਲੋ ਚਵਾ ਦੇ 20। ਨਾ ਇਹ ਗੱਲ ਹੋਰ ਦੱਸ ਦਿੰਦਾ ਹਰਜੀਤ ਦੀ। ਹਰਜੀਤ ਬਾਈ ਨੂੰ ਕਹਿੰਦਾ ਨਾ ਬਈ, ਜਿਨ੍ਹਾਂ ਨੇ ਕਿਹਾ ਸੀ ਨਾ 270 ਦੀ ਲੈ ਜਾਂਗੇ 20 ਕਿਲੋ ਚਵਾ ਦੇਣ, ਹੁਣ ਉਹ ਰੈਡੀ, ਹੁਣ ਪੈਸੇ ਕੱਢ ਕੇ ਜੇਬ ਚੋਂ ਦੇ ਦਿਆਂਗੇ ਹਰਜੀਤ, ਕੁਛ ਨਹੀਂ ਹੁੰਦਾ।
ਦੇ ਦਿਆਂਗੇ ਫਿਰ ਜੇ ਅਗਲਾ ਉਹ ਵੀ ਆਪਾਂ ਤਾਂ ਦੇਣੀ ਆ ਵੀ ਅਗਲੇ ਨੂੰ ਇਹ ਆ, ਨਾਲੇ ਦੋ ਟਾਈਮ ਚਵਾਉਣੀ ਆ ਲਾਈਵ ਵੀਡੀਓ ਦੇ ਚਵਾਉਣੀ ਆ, ਤਿੰਨ ਟਾਈਮ ਦਾ ਵੀ ਚਾਰ ਚੋਈ ਜਾਵੇ ਆਪਣੇ ਕੋਲ ਉਹ ਮਾਈ ਤੱਕ।
ਹਾਂ, ਤਿੰਨ ਟਾਈਮ ਹਾਂ, ਤਿੰਨ ਟਾਈਮ ਚੋ ਕੇ ਜਾ ਮੈਂ ਫੇਰ ਸਵਾਦ ਆ। ਹਰਜੀਤ ਬਾਈ, ਟੇਢੀ ਧਾਰੀ ਵਾਲੀ ਮੈਂ ਦਾ ਕੱਟਾ ਜਿਹੜਾ, ਉਹ ਮੈਂ ਦਾ ਥੱਲੇ ਕਿੰਨਾ ਦੁੱਧ ਆ, ਹੁਣ ਕੀ ਡਿਟੇਲ ਆ?
ਆ ਮੈਂ ਦਾ ਬਈ ਆ ਉਹ ਬੱਚਾ ਆ ਕੱਟਾ ਹੈ ਵੀ ਵੇਚ ਲਈਏ ਆਪਾਂ ਇੱਕ, ਪਰ ਯਾਰ ਦੋ ਤਿੰਨ ਨੇ ਕੱਟੇ ਤੇ ਇੱਕ ਆ ਵੇਚ ਦਈਏ ਫਿਰ।
ਹਾਂ ਠੀਕ ਆ। ਅੱਛਾ, ਇਹ ਮੈਂ ਵੱਡੀ ਦਾ ਬਾਈ?
ਹਾਂ ਵੱਡੀ ਮੈਂ ਦਾ ਬੱਚਾ ਹੈ, ਤੈਨੂੰ ਤੂੰ ਇੱਥੇ ਤੈਨੂੰ ਕਿਹੜਾ ਭੁੱਲ ਆ।
ਹਾਂ, ਵੱਡੀ ਮੈਂ ਦਿਖਾਈ ਮਾੜੀ ਜਿਹੀ, ਮਾਂ ਜ਼ਰੂਰ ਦਰਸ਼ਨ ਕਰਾਈ ਕਰਾਂ।
ਆ ਗਿਆ।
ਆ ਇਹਦੀ ਮਾਂ ਵਾ ਮਿੱਤਰੋ ਕਰਮ ਵਾਲੀ, ਇਹ ਬਹੁਤ ਚੰਗੀ ਕੀਮਤ ਤੇ ਵਿਕੀ ਹੋਈ ਸੀ ਹਨਾ ਬਾਈ।
ਹਾਂਜੀ, ਇਹਦਾ 21 ਕਿਲੋ ਰਿਹਾ ਦੁੱਧ ਸਹੀ, 21 21.5 ਕਿਲੋ।
ਇਹਦਾ ਵੀ ਰਿਕਾਰਡ ਕੀ ਰਿਹਾ ਦੁੱਧ ਦਾ ਬਾਈ? 21 21.5 ਕਰੀ ਪਿੱਛੋਂ ਇਹਨੂੰ ਹਰਜੀਤ ਬਾਈ, ਮੈਂ ਇਹਨੂੰ ਮਾੜਾ ਜਿਹਾ ਆ ਕੱਟੀ ਕਾਲੀ।
ਹਾਂ ਚੋਇਆ ਹੋਰ ਤਾਂ ਨਾਲ ਗੱਬਣ ਤੇ ਵਿਚਾਰੀ ਅੱਜ ਮਾੜੀ ਜਿਹੀ ਢਿੱਲੀ ਹੋਈ ਖੜੀ, ਤਾਂ ਹੀ ਲੱਕੇ ਮਾਰੀ ਖੜੀ ਆ।
ਹਾਂ ਠੀਕ ਆ, ਠੀਕ ਆ ਬਾਈ।
ਤੇ ਹੁਣ ਵੀ ਦੁੱਧ ਦੇ ਥੱਲੇ 14-15 ਕਿਲੋ ਆ, ਨਾਲ 5 ਮਹੀਨਿਆਂ ਦੀ ਗੱਭਣ।
5 ਮਹੀਨੇ ਦੀ ਗੱਭਣ, 14-15 ਕਿਲੋ ਤੇ ਹੁਣ ਵੀ ਚੱਲਦੀ ਆ।
ਹਾਂਜੀ ਦੁੱਧ ਚੱਲਦਾ ਪਿਆ
ਕਿਆ ਬਾਤ ਆ ਬਾਈ। ਆਹ ਮੈਂ ਇਹਦਾ ਬੱਚਾ ਦਿਖਾਉਣਾ ਤੁਹਾਨੂੰ। ਅੱਛਾ, ਇਹਦੇ ਸੀਮਨ ਰਿਕਾਰਡ ਦਾ ਕੋਈ ਪਤਾ ਬਾਈ ਬੱਚੇ ਦਾ?
ਉਹ ਵੇਚਣਾ ਨਹੀਂ ਵੀਰੇ, ਆਪਾਂ ਐਵੇਂ ਗੱਭਣ ਲਈ ਸੀਗੀ, ਬਾਕੀ ਚੰਗੇ ਮਾਲ ਸੀਗਾ, ਚੰਗਾ ਭਰਾਇਆ ਤਾਂ ਚੰਗਾ ਹੀ ਹੋਊਗਾ ਮਾਲਕਾਂ ਨੇ।
ਬਹੁਤ ਟਿਕਾਣੇ ਦੀ ਰਵਾ, ਬਹੁਤ ਟਿਕਾਣੇ ਦਾ ਬੰਦਿਆਂ ਕੋਲੇ ਹਨਾ।
ਹਾਂ ਬਾਕੀ ਤੈਨੂੰ ਪਤਾ ਕੱਟਾ ਹੀ ਦੱਸਦਾ ਪਿਆ ਵੀ ਚੰਗਾ ਮੈਂ ਤੇ ਜਾਣਾ ਅਸਕਰ ਬੱਚਾ।
ਹਾਂ ਲੈ ਮਿੱਤਰੋ, ਆ ਮਾਂ ਇਹਦੀ ਆ ਤੇ ਆ ਇਹਦਾ ਬੱਚਾ ਆ ਗਿਆ ਕਰਮ ਵਾਲੀ ਦਾ। ਤੇ ਬਈ ਹਰਜੀਤ ਵੀਰੇ, ਕਿੰਨੇ ਦਾ ਦੇ ਦੇਗਾ ਕੱਟਾ ਯਾਰ?
ਇਹਦਾ ਮੁੱਲ ਤਾਂ ਕਰ ਲਈਏ 35,000, ਮਾਨਤਾਨ ਕਰ ਦਿਆਂਗੇ।
ਮੇਰੇ ਕਰਕੇ ਕੱਟਾ ਨਹੀਂ ਤੇਰਾ ਮਾੜਾ, ਕਿਉਂਕਿ ਬੱਚਾ ਤਾਂ ਚੰਗੀ 20-20 ਕਿਲੋ ਵਾਲੀ ਮੈਂ ਤਾਂ ਬਈ 50-50 ਹਜ਼ਾਰ ਦੀ।
ਯਾਰ ਮੈਨੂੰ ਇਹਦਾ 30,000 ਰੁਪਈਆ ਅੱਜ ਵੀ ਲਾਉਂਦੇ ਸੀ ਤੇ ਆਪਾਂ ਤੇਰੇ ਕਰਕੇ 32,000 ਦਾ ਦੇ ਦਿਆਂਗੇ।
ਹਾਂ
ਹੋਰ ਦੱਸ, ਠੀਕ ਹੈ ਕਿ ਨਹੀਂ?
ਠੀਕ ਆ ਬਾਈ, ਚਲੋ ਹੋਰ ਕੋਈ ਮਾਣ ਤਾਣ ਕਰ ਦੇਗਾ ਭਰਾ ਆ ਗਿਆ?
ਸਾਂਭਿਆ ਬਸ ਛੋੜ ਕਰਾਂਗੇ ਇਹਦੇ ਚੋਂ, ਕਿਉਂਕਿ ਕੱਟਾ ਵੀ ਕਿੰਨਾ ਸਾਂਭਦੇ ਰਹੇ ਯਾਰ, ਕਿੰਨਾ ਅਸਕਰ ਦੁੱਧ ਵੀ ਇਹਨੇ ਪੀਤਾ ਹੈ।
ਹਾਂ ਹਾਂ ਬਾਈ, ਇਹ ਤਾਂ ਗੱਲ ਹੈਗੀ ਖੁਰਾਕ ਪੀਣ ਦਾ। ਇਹ ਕਿੰਨੇ ਚਿਰ ਦਾ ਹੋ ਗਿਆ?
ਹਾਂ, ਤੇਰੇ ਸਾਹਮਣੇ ਮਈਆਂ ਨਾਲ ਖੁੱਲਾ ਹੀ ਰਹਿੰਦਾ, ਕਦੀ ਬੰਨਿਆ ਵੇਖਿਆ?
7-8 ਮਹੀਨੇ ਦਾ, 7-8 ਮਹੀਨੇ ਦਾ ਹੋ ਗਿਆ ਬਾਈ ਇਹ?
ਇਹ ਹੋ ਗਿਆ ਜੀ, ਹਾਂ ਜ਼ਿਆਦਾ ਹੋ ਗਿਆ ਨਾ 8 ਮਹੀਨਿਆਂ ਤੋਂ ਤੇ ਯਾਰ, ਕਿਉਂਕਿ ਪਹਿਲਾਂ ਆਪਾਂ ਸਾਂਭਿਆ ਨਹੀਂ ਨਾ ਗੌਰ ਨਾਲ।
ਠੀਕ ਹੈ ਬਾਈ, ਠੀਕ ਹੈ। ਹੂੰ। ਅੱਛਾ ਵੀਰੇ, ਇਹ ਤੇਰੇ ਕੋਲੇ ਆ ਕੇ ਬਣੀ ਗੱਲ ਇਹਦੀ ਹਨਾ।
ਇੱਕ ਇਹ ਆਹ ਸਾਂਭਿਆ ਸੀ, ਹਾਂ ਉਹ ਆਹ ਸਾਂਭਿਆ ਸੀ, ਫਿਰ ਇੱਕ ਹੀ ਸਾਂਭਦੀ ਚੀਜ਼, ਦੋ ਦੋ ਨਹੀਂ ਨਾ ਸਾਂਭਦੇ।
ਆਹ ਕੱਟਾ ਵੀ ਬਹੁਤ ਵਧੀਆ ਸਾਂਭਿਆ ਬਾਈ ਨੇ, ਵੱਡਾ ਵੀ ਹਨਾ ਬਾਈ।
ਜੇ ਕਿ ਸਾਈਂ ਕੋਲੇ ਚਲੇ ਜਾਵੇ ਇਹ ਵੀ ਬਣ ਜੂ ਪੂਰਾ ਕੱਟਾ।
ਅੱਛਾ ਤੇ ਇਹ ਤਾਂ ਹੋ ਗਿਆ। ਮੈਂ ਜਿਹੜੀ ਝੋਟੀ ਦਾ ਬੱਚਾ ਮਰਿਆ ਸੀ, ਕਹਿੰਦਾ ਸੱਜਰ ਲਈ ਆ।
ਆ ਬਈ ਯਾਰ ਵੀਡੀਓ ਪਾ ਦਾਂਗੇ ਕੱਟੀ ਦੀ, ਮਹੀਨੇ ਸਵਾ ਮਹੀਨੇ ਦੀ ਕੱਟੀ ਸੀ ਮਗਰ, ਤਾਂ ਹੀ ਬਾਹਰ ਨੂੰ ਵੇਖੀ ਜਾਂਦੀ ਆ।
ਹੂੰ ਹੂੰ ਹੂੰ। ਤੇ ਵੀਰੇ ਦੁੱਧ ਕਿੰਨੇ ਦੇ ਚੱਲਦੀ ਬਾਈ?
2 ਦਿਨ ਦੇ ਥੱਲੇ ਉਤੋਂ ਦਾ 9-10 ਕਿਲੋ ਸੀ, ਹੁਣ ਇੱਕ ਰਾਤ 7 ਕਿਲੋ ਹੋ ਗਿਆ, ਰੰਭੀ ਜਾਂਦੀ ਸੀ ਨਾ। ਅੱਜ ਆ ਹੁਣ ਰੰਭਣ ਹਟੀ ਆ, ਪਰਸੋਂ ਦੀ ਆਈ ਆ, ਬੱਚਾ ਆਉਂਦੇ ਮਰ ਗਿਆ ਯਾਰ।
ਦਾੜ ਪਾ। ਹਾਂ ਜੀ ਨਹੀਂ ਲਾਇਆ, ਬੱਚੇ ਆਉਂਦੇ ਹੀ ਮਰ ਗਈ ਕੱਟੀ।
ਹਾਂ ਆਉਂਦੇ ਕੱਟੀ ਮਰ ਗਈ, ਪਤਾ ਨਹੀਂ ਗੱਡੀ ਵਾਲਾ ਲੈ ਕੇ ਕਿਵੇਂ ਲਾਈ ਕਿਵੇਂ, ਰਾਤ 11 ਵਜੇ ਲੈ ਕੇ ਆਇਆ ਕੰਜਰ।
ਤੇ ਇਹ ਬਾਈ ਕਿੰਨੇ ਦੀ ਦੇ ਦਿਆਂਗੇ ਵੀਰੇ?
ਦੇ ਦਈਏ ਹੁਣ 55,000 ਦੀ, ਮੈਂ ਵੇਖੀ ਘਾਟਾ ਤਾਂ ਪੈਣਾ, 63,000 ਦੀ ਲਈ ਸੀ।
ਹੁਣ ਤਾਂ ਘਾਟਾ ਪੈਣਾ ਹੀ ਪੈਣਾ ਬਾਈ, ਪੈਣਾ ਹੀ ਪੈਣਾ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਬਈ ਵੱਢਣਾ ਪੈਣੀ। 52 ਦੀ ਜਾਣ ਦੇ।
ਨਹੀਂ 55 ਦੀ ਦੇ ਦਈਏ, ਮਾਨ ਤਾਨ ਕਰ ਦਿਆਂਗੇ ਜਦੋਂ ਕੋਈ ਫੋਨ ਲਾਊਗਾ, ਕੋਈ ਗੱਲ ਨਹੀਂ। ਹੋਰ ਦੱਸ।
ਚੱਲ ਠੀਕ ਆ ਬਾਈ, ਤੋਰ ਦੇ ਕਿ ਮਾੜੇ ਹਰਜੀਤ ਬਾਈ ਕਿ ਰਹਿਣ ਦੀਏ?
ਉਹ ਜ਼ਰੂਰ ਵੀਰ ਜੀ ਤੋਰ ਦਿੰਨੇ ਆਪਾਂ,
ਤੋਰ ਦੇ ਮਾੜੇ ਪਿਊਸ ਕੀ ਆ ਝੋਟੀ।
ਅੱਧ ਬਹੁਤ ਆ ਭਰ ਜੇ ਨਾ ਬੱਚੇ ਦੀ ਆਪਾਂ ਦਾਂਗੇ ਕੱਟੀ ਦੀ ਵੀਡੀਓ ਨਾਲ।
ਅੱਛਾ ਵੀਡੀਓ ਹੈਗੀ ਤੇਰੇ ਕੋਲ ਬੱਚੇ ਦੀ?
ਹੋਰ ਦੱਸ।
ਠੀਕ ਆ ਬਸ, ਠੀਕ ਆ ਬਾਈ।
ਆਪਾਂ ਮਾਲਕਾਂ ਦੇ ਘਰ ਦੀ ਬਣੀ ਹੋਈ ਆ ਵੀਡੀਓ, ਆਪਾਂ ਘਰੇ ਮਰੀ ਦੀ ਨਹੀਂ ਬਣਾਈ ਗੀ।
ਹਾਂ ਬਸ ਠੀਕ। ਹਾਂ
ਉਵੇਂ ਜਦੋਂ ਆਪਾਂ ਚੋਂਦੇ ਪਏ ਸੀ ਉੱਥੇ ਪਾਸ ਕਰ ਦਿਓ, ਬੱਚੇ ਦੀ ਵੀਡੀਓ ਨਾਲ ਆ।
ਬਾ ਉਹੀ ਹੈਗੀ ਤੇਰੇ ਕੋਲ, ਕੋਈ ਗੱਲ ਨਹੀਂ ਬਾਈ।
ਹਾਂ
ਲੈ ਵੀ ਮਿੱਤਰੋ, ਬੱਚਾ ਇਹਦਾ ਮਰ ਗਿਆ ਕਰਮ ਵਾਲੀ ਦਾ। ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ ਯਾਰ ਹਨਾ, ਕੀ ਆਉਂਦਾ ਵੀ ਦੀਪ ਕੀ ਆ ਇਹਨੇ ਦਾ।
ਆਹ ਵਡਿੰਗ ਦੀ ਤਾਂ ਹੀ ਆ ਕੁੜੀ ਆ ਯਾਰ, ਦੁੱਧ ਪੀਣ ਵਾਲੇ ਨੂੰ ਕੀ ਮਾੜੀ ਯਾਰ, ਇੱਥੇ ਅਗਲਾ ਲੱਖ ਲੱਖ ਲਾਉਂਦੇ ਆ ਤੇ ਦੇ ਆਪਾਂ ਭਾਅ ਨਾਲ ਦਿਆਂਗੇ, ਹੋਰ ਕੀ ਫਿਰ।
ਹਾਂ ਹਾਂ ਜੈਸਾ ਜਿਹੜੀ ਮੀਣੀ ਆ ਬਾਈ।
ਇਹਦਾ ਇਹ 1.5 ਕੁ ਮਹੀਨੇ ਦੀ ਸੂਈ ਯਾਰ, ਇਹਦਾ ਵੀ ਕੱਟਾ ਮਰ ਗਿਆ, ਪਿੰਡੋਂ ਲਈ ਸੀ। ਇਹ ਸੀਲ ਬੜੀ ਐ, ਧਾਰ ਤੇ ਮਿਲ ਮੁਲ ਪੈਂਦੀ ਆ, ਤੇ ਕਈ ਵਾਰਾਂ ਜੇ ਮੂਡ ਹੋਵੇ ਨਹੀਂ ਤਾਂ ਉਂਝ ਕਈ ਵਾਰਾਂ ਟੀਕਾ ਵੀ ਲੈ ਲੈਂਦੇ। ਨਹੀਂ ਐ ਨਹੀਂ, ਜਿਵੇਂ ਮੰਨ ਲਾ ਵੀ ਸੀਲ ਸੂਲ ਵਾਧੂ ਹੈ ਯਾਰ।
ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ 38,000 ਰੁਪਈਆ ਇਹਦਾ ਮੁੱਲ ਆ।
ਨਹੀਂ 38 ਨਹੀਂ ਯਾਰ, ਜਾਣ ਦੇ ਅੱਜ ਨੂੰ।
ਵੇਖੀ ਜਾਓ, ਜਿਵੇਂ ਕਹਿ ਦੇਗਾ ਦੇ ਦਿਆਂਗੇ। ਹੋਰ ਦੱਸ।
35 ਦੀ ਜਾਣ ਦੇ।
36,000 ਦੀ ਦੇ ਦਿਆਂਗੇ।
35 ਦੀ ਆ ਹੁਣ ਨਹੀਂ ਹੁਣ
ਵੇਖੀ ਫੰਡਰਾਂ ਵਾਲਾ ਭਾ, ਫੰਡਰਾਂ 'ਚ ਵੀ 35 36 ਦੀ ਫੰਡਰਾਂ, 36 ਦੀ ਦੇ ਦਿਆਂਗੇ।
ਚੱਲ ਜਾਣ ਦੇ। 35 ਦੀ ਕਿਹਾ ਯਾਰ ਨਾਲ ਕੀ ਹੋ ਜੂ?
ਯਾਰ ਮੇਰੇ ਤਾਂ ਵਢੀਂਦੇ ਬੜੇ ਨੇ ਅੱਜ ਤਾਂ ਇਹ ਵੀ ਬਸ ਆਪਾਂ ਵੱਢਣ ਵਾਲੀ ਗੱਲ ਆ, ਜਿਹਨੇ ਦੁੱਧ ਪੀਣਾ ਲੈ ਜਾਵੇ ਚੰਗੀਆਂ ਹੀ।
ਚੱਲ ਕੋਈ ਨਾ ਜਾਣ ਦੇ ਅੱਜ ਆਪਾਂ ਫੜ ਲਓ ਫੜ ਲਓ। ਹਾਂ ਅੱਛਾ
ਮੇਰਾ ਤੈਨੂੰ ਪਤਾ ਮਨ ਜਾ ਚਾਲੂ ਹੋਇਆ ਪਿਆ ਯਾਰ ਅੱਗੇ ਕੁੜੀ ਆ ਵਾਟ ਇੱਕ ਗਾਂ ਤੋਂ।
ਚੱਲ ਕੋਈ ਨਾ, ਸੈਟਿੰਗ ਹੋ ਕਈ ਵਾਰੀ ਸਮਾਂ ਹੁੰਦਾ ਬਾਈ, ਆ ਜਾਂਦਾ ਵੱਡਿਆਂ ਵੱਡਿਆਂ ਤੇ। ਵਪਾਰ ਸੌਖਾ ਥੋੜਾ ਯਾਰ, ਵਪਾਰ ਕਹਿ ਅਗਲਾ ਆਪਾਂ ਨੂੰ ਝੂਠ ਮਾਰ ਦਿੰਦਾ, ਆਪਾਂ ਮਾਰ ਦਈਏ ਤੇ।
ਬਾਕੀ ਆ ਵੀ ਆਪਾਂ ਦੇ ਦਿਆਂਗੇ 55 ਦੀ, ਇਹ ਵੀ 55 ਹੀ ਦੇ ਦਿਆਂਗੇ ਝੋਟੀ ਜੇ ਕਿਸੇ ਨੇ ਲੈਣੀ ਹੈ, ਵੇਖੀ ਜਾਊ।
ਆ ਵੀ ਦੱਸ ਯਾਰ ਇਹਦਾ ਵੀ ਨਿਬੇੜ ਕੰਮ, ਇਹ ਵੀ ਇਹਦੀ ਵੀ ਮੈਂ ਜਾਨ ਹੀ ਬਚਾਉਣੀ ਹੈ ਕਰਮ ਵਾਲੀ ਦੀ। ਦੱਸ ਕਿੰਨੇ ਦੀ?
ਹਾਂ 2 7 8 ਕਿਲੋ 55 ਦੀ ਇਹ ਵੀ ਦੇ ਦਈਏ।
52 ਦੀ।
ਨਹੀਂ, ਬਾਹਲਾ ਘਟਦੇ ਬੜੇ ਆ, ਕੱਦੇ ਕਿੱਡੇ ਕਿੱਡੇ ਕੱਦ ਆ ਯਾਰ ਮਈਆਂ ਦੇ, ਕੀ ਕਰਦਾ।
ਚੱਲ 53 ਦੀ ਬਸ ਜਾਵੇ, ਬਸ ਜਾਨ ਬਚਾਉਣੀ ਹੁਣ ਨਾ ਬੋਲੀ।
ਫੰਡਰਾਂ ਵਾਲੇ ਭਾਵਾਂ 'ਚ ਹੀ ਆਪਾਂ ਦੇਣੀਆਂ ਵੇਲਾ ਤੇ ਚੋਣ ਵੀ ਪੋਲੀ ਆ, ਚੋਣ ਵੀ ਪੋਲੀ ਆ, ਝੋਟੀ ਬਹੁਤ ਚੰਗੀ ਚੋਣ ਆ ਯਾਰ।
ਨਹੀਂ ਹਰਜੀਤ, ਜਾਨ ਮੈਂ ਜਾਨ ਹੀ ਬਚਾਉਣੀ ਹੈ ਯਾਰ ਮੈਂ। ਠੀਕ ਆ ਬਾਈ, ਠੀਕ ਆ ਬਾਈ।
ਇਧਰ।
ਬਸ ਜਾਣ ਦੇ 55, 53 ਦੀ, ਸੌਰੀ। ਬਸ ਤੈਨੂੰ ਮੈਨੂੰ ਪਤਾ ਤੈਨੂੰ ਲਾਉਂਦੇ ਆ ਪੈਸੇ ਨੇ ਬਈ। ਇਹਨੂੰ 54,000 ਰੁਪਈਆ ਹੁਣੇ ਮੇਰੇ ਖੜਿਆ ਲਾ ਕੇ ਗਏ ਦੂਜੇ ਕੰਮ ਵਾਲੇ, ਪਰ ਆਪਾਂ ਉੱਥੋਂ ਜਾਨ ਬਚਾਉਣੀ, ਫਿਰ ਕਹੋਗੇ ਤੂੰ ਤਾਂ ਆਪਦੀ ਵੜਾਤੀ ਸਾਬਿਆ ਦਿੰਦੀ, ਤੂੰ ਜਾਨ ਬਚਾਈ ਹੈ ਨਾ। ਮੇਰੀ ਮਜਬੂਰੀ ਸੀਗੀ ਭਰਾਵੋ।
ਉਹ ਤਾਂ ਯਾਰ ਉੱਠਣੀ ਨਹੀਂ ਵਿੱਚ ਕਿਸੇ ਨੇ ਕਮੈਂਟ ਕੀਤਾ ਸੀ ਤੈਨੂੰ ਬਾਈ ਜੀ ਇਹਦਾ ਇਲਾਜ ਕਰਾਉਂਦਾ, ਜਦੋਂ ਰੀੜ੍ਹ ਦੀ ਹੱਡੀ ਟੁੱਟ ਜੇ ਨਾ, ਨਾ ਬੰਦਾ ਬਚੇ ਨਾ ਮੱਝ ਬਚੇ, ਇਹ ਆਪਾਂ ਨੂੰ ਹੀ ਪਤਾ ਹੋ ਗਿਆ ਸੈੱਟ ਹਨਾ।
ਹਾਂ, ਕਿਉਂਕਿ ਐ ਨਾ ਬਾਈ ਜੋ ਚੱਕਣ ਧਰਨ ਦਾ ਪ੍ਰਬੰਧ ਵੀ ਹੋਵੇ ਹਨਾ ਬਾਈ। ਨੰਬਰ ਦਈ ਕਰਾਂ ਦੀ ਹਰਜੀਤ ਬਾਈ।
78899 70410, 78899 70410।
ਇੱਕ ਵਾਰੀ ਹੋਰ ਆਉਣ ਦੇ। ਇਸ ਨੰਬਰ ਤੇ ਕਰ ਲਿਓ ਰਾਬਤਾ। ਕੈਂਪ ਪਿੰਡ ਹਰੀਹਰ ਚੌਕ, ਜ਼ਿਲ੍ਹਾ ਫਿਰੋਜ਼ਪੁਰ।